Punjab ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਨੇ ਤੇ ਹੁਣ ਤਾਂ ਬੀਬੀਆਂ ਵੀ ਬੰਦਿਆਂ ਨੂੰ ਪਛਾੜਨ ਲੱਗੀਆਂ ਨੇ ਅਜਿਹੇ ਮਾਮਲਿਆਂ ਦੇ ਵਿੱਚ। ਤਾਂ ਇੱਕ ਵੀਡੀਓ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਗਾ ਦਰਸ਼ਨ ਕਰਨ ਲਈ ਜਦੋਂ ਲਾਈਨਾਂ ਲੱਗਦੀਆਂ ਨੇ ਤਾਂ ਉਸ ਲਾਈਨ ਦੇ ਵਿੱਚ ਹੀ ਜਿਹੜੀ ਹੈ ਇੱਕ ਸੋਨੇ ਦੀਆਂ ਚੂੜੀਆਂ ਜਿਹੜੀਆਂ ਨੇ ਉਹ ਲਾਹ ਲਈਆਂ ਗਈਆਂ ਨੇ। ਤਾਂ ਇੱਕ ਗੈਂਗ ਹੈ, ਇੱਕ ਬੀਬੀਆਂ ਦਾ ਗੈਂਗ ਹੈ, ਜਿਹੜਾ ਕਿ ਝੁੰਡ ਬਣਾ ਕੇ ਇੱਕ ਬੀਬੀ ਨੂੰ ਘੇਰ ਲੈਂਦਾ, ਇੱਕ ਜਨਾਨੀ ਨੂੰ ਘੇਰ ਲੈਂਦਾ ਤੇ ਬੜੀ ਸਕੀਮ ਲਾ ਕੇ ਧੱਕਾ ਮੁੱਕੀ ਦੇ ਵਿੱਚ ਚੂੜੀਆਂ ਲੈ ਕੇ ਝੋਲੇ 'ਚ ਪਾ ਕੇ ਫਰਾਰ ਹੋ ਜਾਂਦਾ ਉਹ ਗੈਂਗ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣਾ ਹੁੰਦਾ ਤੇ ਲਾਈਨਾਂ ਲੱਗੀਆਂ ਹੋਈਆਂ ਨੇ, ਤਾਂ ਇਸ ਲਾਈਨ ਦੇ ਦੌਰਾਨ ਹੀ ਜਿਹੜਾ ਹੈਗਾ ਧੱਕਾ ਮੁੱਕੀ ਵੀ ਹੋ ਰਹੀ ਹੈ। ਕੁਝ ਬੀਬੀਆਂ ਜਿਹੜੀਆਂ ਨੇ ਉਸ ਲਾਈਨ ਦੇ ਵਿੱਚ ਲੱਗ ਜਾਂਦੀਆਂ ਨੇ, ਕਿਉਂਕਿ ਉਹਨਾਂ ਨੇ ਦੇਖ ਲਿਆ ਹੁੰਦਾ ਹੈ ਕਿ ਇੱਕ ਔਰਤ ਜਿਹੜੀ ਹੈ ਉਹ ਅੰਦਰ ਜਾ ਕੇ ਮੱਥਾ ਟੇਕਣ ਜਾ ਰਹੀ ਹੈ, ਤਾਂ ਉਸਦੇ ਹੱਥ ਦੇ ਵਿੱਚ ਸੋਨੇ ਦੀਆਂ ਚੂੜੀਆਂ ਪਾਈਆਂ ਹੋਈਆਂ ਨੇ। ਇਹ ਚੀਜ਼ ਦੇਖ ਲੈਂਦੇ ਨੇ ਤਾਂ ਉਸ ਤੋਂ ਬਾਅਦ ਇਹ ਚਾਰ ਪੰਜ ਜਨਾਨੀਆਂ ਜਿੰਨੀਆਂ ਵੀ ਹੈਗੀਆਂ, ਹੱਥਾਂ ਦੇ ਵਿੱਚ ਝੋਲੇ ਹੈਗੇ ਨੇ, ਲਿਫਾਫੇ ਹੈਗੇ ਨੇ, ਤਾਂ ਇਸੇ ਤਰ੍ਹਾਂ ਜਿਹੜਾ ਉਹ ਪੂਰਾ ਧੱਕਾ ਮੁੱਕੀ ਦੇ ਵਿੱਚ ਵਿੱਚ ਜਿਹੜੀ ਹੈ ਉਹ ਚੂੜੀਆਂ ਜਿਹੜੀਆਂ ਚੱਕ ਕੇ, ਖੋਹ ਕੇ ਜਿਹੜਾ ਹੈਗਾ ਉਹ ਲਾਹ ਕੇ ਆਪਣੇ ਝੋਲੇ ਦੇ ਵਿੱਚ ਪਾ ਲੈਂਦੇ ਨੇ। ਤੁਹਾਨੂੰ ਅਸੀਂ ਥੋੜਾ ਸਲੋ ਕਰਕੇ, ਮਾਰਕ ਕਰਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਹੈ ਉਹ ਚੂੜੀਆਂ ਲਾਹ ਕੇ ਇੱਕ ਜਨਾਨੀ ਦੇ ਵੱਲੋਂ ਪੂਰੀ ਧੱਕਾ ਮੁੱਕੀ ਦੇ ਵਿੱਚ, ਕਿਉਂਕਿ ਇੱਕ ਘੇਰਾ ਪਾ ਲਿਆ ਜਾਂਦਾ ਹੈ ਉਸ ਔਰਤ ਨੂੰ ਜਿਸ ਦੇ ਹੱਥ ਵਿੱਚ ਸੋਨੇ ਦੀਆਂ ਚੂੜੀਆਂ ਪਾਈਆਂ ਹੁੰਦੀਆਂ ਨੇ, ਉਹਨਾਂ ਨੂੰ ਇਹਨਾਂ ਚਾਰੇ ਜਣੀਆਂ ਨੇ ਘੇਰਾ ਪਾ ਲਿਆ। ਉਸ ਤੋਂ ਬਾਅਦ ਲੰਬਾ ਜਿਹਾ ਹੱਥ ਕਰਕੇ ਇੱਕ ਜਨਾਨੀ ਦੇ ਵੱਲੋਂ ਜਿਹੜੀ ਹੈ ਹੌਲੀ ਕੁ ਦੇਣੇ ਜਿਹੜੀ ਲਾਹ ਕੇ ਚੂੜੀ ਜਿਹੜੀ ਹੈ ਉਹ ਆਪਣੇ ਕੋਲ ਰੱਖ ਲਈ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਪੂਰਾ ਕੰਮ ਇਹਨਾਂ ਦਾ ਹੋ ਜਾਂਦਾ, ਉਸ ਤੋਂ ਬਾਅਦ ਇਹ ਬਾਹਰ ਆ ਜਾਂਦੀਆਂ ਨੇ ਲਾਈਨ ਤੋਂ, ਤੇ ਉਸ ਤੋਂ ਬਾਅਦ ਜਾ ਕੇ ਫਰਾਰ ਹੋ ਜਾਂਦੀਆਂ ਨੇ। ਤਾਂ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਤਾਂ ਕਿਉਂਕਿ ਜ਼ਿਆਦਾ ਇਕੱਠ ਹੋਣ ਕਰਕੇ ਸ਼ਾਇਦ ਪਤਾ ਨਹੀਂ ਲੱਗ ਰਿਹਾ ਹੋਵੇਗਾ, ਪਰ ਅਸੀਂ ਮਾਰਕ ਕਰਕੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਉਹ ਜਨਾਨੀ ਹੈ ਉਸ ਦੇ ਵੱਲੋਂ ਇੱਕ ਹੱਥ ਲੰਬਾ ਕਰਕੇ ਧੱਕਾ ਮੁੱਕੀ ਦੇ ਵਿੱਚ ਜਿਹੜੀ ਹੈ ਸੋਨੇ ਦੀ ਚੂੜੀਆਂ ਲਾਹ ਲਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਇਹ ਫਰਾਰ ਹੋ ਜਾਂਦੀਆਂ ਨੇ। ਤਾਂ ਇਹ ਪੂਰੀ ਘਟਨਾ ਜਿਹੜੀ ਹੈ ਇਹ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਵਾਪਰੀ ਹੈ। ਗੁਰਦੁਆਰਾ ਛੇਹਰਟਾ ਸਾਹਿਬ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਗੁਰੂ ਨਗਰੀ ਛੇਹਰਟਾ ਸਾਹਿਬ ਦੇ ਵਿੱਚ ਹੀ ਇਹ ਪੂਰੀ ਜਿਹੜੀ ਹੈ ਉਹ ਘਟਨਾ ਵਾਪਰੀ ਹੈ। ਗੁਰਦੁਆਰਾ ਛੇਹਰਟਾ ਸਾਹਿਬ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿਹੜੀ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮਹਿਲਾਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਵੇਖੋ ਕਿਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੀਆਂ ਨੇ। ਇੱਕ ਮਹਿਲਾ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਦੇ ਲਈ ਜਾ ਰਹੀ ਹੁੰਦੀ ਹੈ ਤਾਂ ਉਸ ਦੇ ਮਗਰ ਇਹ ਜਿਹੜੀਆਂ ਮਹਿਲਾਵਾਂ ਦਾ ਜਿਹੜਾ ਗਰੁੱਪ ਹੈ, ਇਹ ਔਰਤਾਂ ਦਾ ਗਰੁੱਪ ਜਿਹੜਾ ਉਹ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਕਿਵੇਂ ਸੋਨੇ ਦੀਆਂ ਚੂੜੀਆਂ ਉਤਾਰ ਕੇ ਉਹ ਫਰਾਰ ਹੋ ਜਾਂਦੀਆਂ ਨੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਸੀਸੀਟੀਵੀ ਤਸਵੀਰਾਂ ਜਿਹੜੀਆਂ ਇਹਦੀਆਂ ਸਾਹਮਣੇ ਆਈਆਂ ਨੇ, ਤਾਂ ਉਹ ਸੀਸੀਟੀਵੀ ਵੀਡੀਓ ਵੀ ਤੁਹਾਡੇ ਨਾਲ ਜਿਹੜੀ ਸਾਂਝੀ ਕਰੋ। ਤੇ ਇਸ ਬਾਬਤ ਜੋ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਵੀਡੀਓ ਪਹੁੰਚ ਗਈ ਹੈ ਤੇ ਜਲਦ ਹੀ ਇਹ ਜਿਹੀਆਂ ਇਸ ਗੈਂਗ ਨੂੰ ਫੜ ਕੇ ਗ੍ਰਿਫਤਾਰ ਕਰਨਗੇ ਤੇ ਅਗਲੀ ਕਾਰਵਾਈ ਕਰਨਗੇ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਹੈ ਜੀ ਇਹ ਪੂਰਾ ਮਾਮਲਾ?
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ, ਮੈਂ ਦੇਖੀ। ਉਹਦੇ ਵਿੱਚ ਇੱਕ ਲੇਡੀ ਮੱਥਾ ਟੇਕ ਰਹੇ ਅੰਦਰ, ਚਾਰ ਪੰਜ ਲੇਡੀਜ਼ ਉਹਨਾਂ ਨੂੰ ਘੇਰਾ ਪਾ ਕੇ ਤੇ ਉਹਨਾਂ ਦੇ ਇੱਕ ਲਿਫਾਫਾ ਜਿਹਾ ਰੱਖ ਕੇ ਤੇ ਜਿਹੜਾ ਉਹਨਾਂ ਦੀ ਚੂੜੀ ਉਤਾਰ ਰਹੀ ਹੈ। ਇਸ ਸੰਬੰਧ 'ਚ ਕੰਪਲੇਂਟ ਸਾਡੇ ਕੋਲ ਆ ਗਈ ਹੈ। ਇਹ 'ਚ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੈਕ ਕਰਕੇ ਜਿਹੜੀ ਲੇਡੀ ਹੈ।
ਤਾਂ ਸਰ, ਕਿੰਨੀਆਂ ਮਹਿਲਾਵਾਂ ਇਹਦੇ ਵਿੱਚ ਦਿਖਾਈ ਦੇ ਰਹੀਆਂ ਨੇ ਜਿਹੜੀਆਂ ਇੱਕ ਜਨਾਨੀ ਦੇ ਮਗਰ ਲੱਗ ਗਈਆਂ ਨੇ ਜੀ?
ਤੇ ਚਾਰ ਤੋਂ ਪੰਜ ਮਹਿਲਾਵਾਂ ਦਿਖਾਈ ਦੇ ਨੇ। ਕਾਫੀ ਵੈਸੇ ਭੀੜ ਹੈ, ਕਾਫੀ ਲੇਡੀਜ਼ ਨੇ ਉੱਥੇ, ਪਰ ਸ਼ੱਕੀ ਜਿਹੜੀਆਂ ਸਸਪੈਕਟਡ ਨੇ, ਉਹ ਚਾਰ ਤੋਂ ਪੰਜ ਲੱਗ ਰਹੀਆਂ ਨੇ। ਇਹ ਕੋਈ ਗਰੋਹ ਆ। ਇਸ ਸੰਬੰਧ 'ਚ ਅਸੀਂ ਜਲਦੀ ਇਹਨੂੰ ਗਰੋਹ ਨੂੰ ਕਰੈਕ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਬੜਾ ਸੰਜੀਦਾ ਮਾਮਲਾ ਹੈ ਜੀ।
ਲੱਗਦਾ ਹੈ ਗਿਰੋਹ ਜਿਹੜਾ ਵਾ ਨਵਾਂ ਇੱਕ ਤਿਆਰ ਹੋਇਆ, ਕਿਉਂਕਿ ਲੇਡੀਜ਼ ਦਾ ਗਿਰੋਹ ਪਹਿਲੀ ਵਾਰੀ ਇੱਕ ਅਸੀਂ ਕਹਿ ਸਕਦੇ ਤਸਵੀਰ ਸਾਹਮਣੇ ਆਈ ਹੈ ਜਿਹੜੀ ਲੇਡੀਜ਼ ਦਾ ਗਿਰੋਹ ਤੁਰਿਆ ਫਿਰਦਾ ਵਾ।
ਬਿਲਕੁਲ, ਜਿਹੜੀ ਇਹੋ ਜਿਹਾ ਇੰਸੀਡੈਂਟ ਸਾਡੇ ਸਾਹਮਣੇ ਪਹਿਲੀ ਵਾਰੀ ਆਇਆ ਵਾ, ਪਰ ਜਲਦੀ ਅਸੀਂ ਇਹਨੂੰ ਟਰੇਸ ਕਰਕੇ ਜਿਹੜੀਆਂ ਹੈਗੀਆਂ ਲੇਡੀਜ਼, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊ।
ਬੜਾ ਸੰਜੀਦਾ ਮਾਮਲਾ ਜੀ। ਗੁਰੂ ਘਰਾਂ 'ਚ ਲੋਕ ਸ਼ਰਧਾ ਨਾਲ ਨਤਮਸਤਕ ਹੋਣ ਲਈ ਆਉਂਦੇ ਜੀ, ਇਹੋ ਜਿਹੀ ਘਟਨਾਵਾਂ ਵਾਪਰ ਰਹੀਆਂ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਹੋਰ ਚੌਕਸੀ ਰੱਖਣ ਦੀ ਲੋੜ ਹੈ ਜੀ, ਸਖਤੀ ਵਧਾਉਣ ਦੀ ਲੋੜ ਹੈ।
ਦੇਖੋ, ਕਿਤੇ ਵੀ ਭੀੜ ਭੜੱਕਾ ਹੋਵੇ, ਚਾਹੇ ਗੁਰੂ ਘਰ ਹੋਵੇ, ਚਾਹੇ ਕੋਈ ਵੀ ਜਿੱਦਾਂ ਰੇਲਵੇ ਸਟੇਸ਼ਨ, ਬੱਸ ਸਟੈਂਡ ਹੋਵੇ, ਪਿਕ ਪਾਕਟ ਜਿਹੜੇ ਉੱਥੇ ਤੁਰੇ ਫਿਰਦੇ ਨੇ, ਸਨੈਚਿੰਗ, ਜਿਹੜੇ ਪਰਸ ਕੱਢਣੇ ਜਾਂ ਮੋਬਾਈਲ ਕੱਢਣੇ, ਇਹੋ ਜਿਹੇ ਇੰਸੀਡੈਂਟ ਤਕਰੀਬਨ ਹੁੰਦੇ ਰਹਿੰਦੇ ਨੇ। ਪਰ ਫਿਰ ਵੀ ਜਿਹੜਾ ਇੰਸੀਡੈਂਟ ਇਸ ਤਰ੍ਹਾਂ ਦਾ ਗੁਰਦੁਆਰਾ ਵਿੱਚ ਹੈ, ਗੁਰੂ ਘਰ 'ਚ, ਸਾਡੇ ਨੋਟਿਸ 'ਚ ਪਹਿਲੀ ਵਾਰੀ ਆਇਆ ਵਾ, ਪਰ ਅਸੀਂ ਇਹ 'ਚ ਟੀਮਾਂ ਸਪੈਸ਼ਲ ਲਗਾ ਦਿੱਤੀਆਂ ਨੇ, ਜਲਦੀ ਇਹਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਤਾਂ ਸਰ, ਜੇਕਰ ਅਸੀਂ ਗੱਲ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜੇ ਕਿਸੇ ਦੀ ਪਹਿਚਾਣ ਦੇ ਵਿੱਚ ਆਉਂਦੀਆਂ ਨੇ ਤਾਂ ਕਿੱਥੇ ਇਤਲਾਹ ਕਰਨੀ ਚਾਹੀਦੀ ਹੈ ਜੀ ਉਹਨਾਂ ਨੂੰ?
ਪਬਲਿਕ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਇਹਨਾਂ ਬਾਰੇ ਕੋਈ ਪਤਾ ਲੱਗਦਾ ਤਾਂ ਪਹੁੰਚ ਸਕੇ, ਅਸੀਂ ਜਲਦੀ ਇਹਨਾਂ ਨੂੰ ਫੜ ਸਕੀਏ। ਇਸ ਤੋਂ ਇਲਾਵਾ ਜਦੋਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਭੀੜ ਭੜੱਕੇ ਵਾਲੀ ਜਗ੍ਹਾ 'ਤੇ ਜਦੋਂ ਜਾਂਦੇ, ਖਾਸ ਕਰਕੇ ਗੁਰਦੁਆਰਾ, ਮੰਦਿਰ ਜਾਂ ਚਰਚ ਜਾਂਦੇ ਨੇ, ਤਾਂ ਆਪਣੇ ਵਸਤੂਆਂ ਦਾ, ਆਪਣੇ ਬੈਗ ਦਾ, ਸਮਾਨ ਦਾ ਧਿਆਨ ਰੱਖਣ।
ਠੀਕ ਹੈ ਜੀ, thank.